ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਫੁੱਲ ਆਪਾਂ ਲਏ ਗੋਭੀ ਦੇ, ਇਹਨੂੰ ਆਪਾਂ ਕੱਟ ਲੈਣਾ ਆ, ਫਿਰ ਧੋ ਲੈਣੇ, ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਤੇ ਹਲਦੀ ਪਾ ਕੇ ਇਹਨੂੰ ਉਬਾਲ ਲੈਣਾ ਆ। ਅਚਾਰ ਬਣਾਉਣ ਲੱਗੇ ਗੋਭੀ ਦਾ ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ। ਮਿੱਠੀ ਸੌਂਫ, ਕਾਲੀ ਮਿਰਚ, ਸਾਬਤਾ ਧਨੀਆ, ਜੀਰਾ ਤੇ ਮੇਥੀ, ਇਹਨਾਂ ਚੀਜ਼ਾਂ ਨੂੰ, ਮਸਾਲਿਆਂ ਨੂੰ ਆਪਾਂ ਰੋਸਟ ਕਰ ਲੈਣਾ। ਰੋਸਟ ਕਰਕੇ ਇਹਨਾਂ ਨੂੰ ਕੱਢ ਲੈਂਦੇ ਆ ਤੇ ਇਹਦੇ ਵਿੱਚ ਆਪਾਂ ਜਿਹੜੀ ਪਾਈ ਜਵੈਣ, ਰਾਈ ਤੇ ਕਲੌਂਜੀ, ਉਹਨੂੰ ਵੀ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਿਆ। ਅੱਧਾ ਚਮਚਾ ਤੇਲ ਦਾ ਗਰਮ ਕੀਤਾ ਤੇ ਉਹਦੇ ਵਿੱਚ ਪਾਈ ਹਿੰਗ। ਤੇ ਧੁੱਪ ਨਹੀਂ ਨਿਕਲਦੀ, ਇਸ ਕਰਕੇ ਆਪਾਂ ਕੜਾਹੀ ਵਿੱਚ ਇਹਨੂੰ ਸੁਕਾਇਆ ਥੋੜ੍ਹਾ ਜਿਹਾ ਗੋਭੀ ਨੂੰ। ਤੇ ਹੁਣ ਆਪਾਂ ਵੱਡੇ ਭਾਂਡੇ 'ਚ ਪਾ ਕੇ ਲਾਲ ਮਿਰਚ, ਦੇਗੀ ਮਿਰਚ ਤੇ ਥੋੜ੍ਹਾ ਆਮਚੂਰ ਪਾਊਡਰ, ਥੋੜ੍ਹਾ ਨਮਕ ਪਾ ਕੇ ਤੇ ਜਿਹੜੇ ਮਸਾਲੇ ਆਪਣੇ ਸਾਬਤੇ ਸੀ ਉਹ ਵੀ ਪਾ ਤੇ, ਪੀਸੇ ਸੀ ਉਹ ਵੀ ਪਾ ਤੇ ਆ, ਤੇ ਤੇਲ ਪਾ ਦਿੰਨੇ ਆ, ਮਿਕਸ ਕਰ ਦਿੰਨੇ ਆ ਸਵਾਰ ਕੇ ਇਹਨਾਂ ਨੂੰ। ਬਹੁਤ ਹੀ ਟੇਸਟੀ ਗੋਭੀ ਦਾ ਅਚਾਰ ਬਣਦਾ। ਜੇ ਜ਼ਿਆਦਾ ਬਣਾਉਣਾ ਵੀ ਸਿਰਕਾ ਪਾ ਲਓ, ਧੁੱਪ ਲਵਾ ਕੇ ਅਚਾਰ ਬਣਾਓ ਤਾਂ ਖਰਾਬ ਨਹੀਂ ਹੁੰਦਾ ਹੈਗਾ, ਪਰ ਅੱਜ ਕੱਲ੍ਹ ਧੁੱਪ ਨਹੀਂ ਨਿਕਲਦੀ। ਦੇਖੋ ਜੀ, ਅਚਾਰ ਤਿਆਰ ਆ। ਸਤਿ ਸ਼੍ਰੀ ਅਕਾਲ ਜੀ।